ਸੱਚ ਦੀ ਆਵਾਜ਼ ਚੈਨਲ ਦੇ ਨਾਲ ਜੁੜੇ ਹੋਏ ਜਿਹੜੇ ਸਾਡੇ ਸਰੋਤੇ ਹੈ, ਉਹਨਾਂ ਨੂੰ ਗੁਰੂ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੇਸਬੁੱਕ, YouTube ਦੇ ਉੱਤੇ ਅੱਜ ਕੱਲ੍ਹ ਇੱਕ ਬਾਬੇ ਦਾ ਬਹੁਤ ਜ਼ਿਆਦਾ ਰੌਲਾ ਹੈ, ਜੋ ਹਿੰਦੂ ਧਰਮ ਦਾ ਇੱਕ ਪ੍ਰਚਾਰਕ ਹੈ SWAMI PREMANAND, ਜਿਹਦੇ ਕੋਲ ਬਹੁਤ ਵੱਡੀ ਗਿਣਤੀ ਦੇ ਵਿੱਚ ਸਿੱਖ ਜਾ ਰਹੇ ਹੈ ਤੇ ਸਿੱਖਾਂ ਦੇ ਵਿੱਚ ਉਹ ਬਹੁਤ ਮਕਬੂਲ ਹੋ ਰਿਹਾ ਹੈ। ਦੇਖੋ, ਸਾਡੀ ਕਿੰਨੀ ਵੱਡੀ ਤਰਾਸਦੀ ਹੈ ਕਿ ਜਦੋਂ ਵੀ ਕੋਈ ਸਾਨੂੰ ਕੋਈ ਵੀ ਬੰਦਾ ਕਿਸੇ ਵੀ ਧਰਮ ਦਾ ਕੋਈ ਸਾਧ, ਕੋਈ ਬਾਬਾ, ਕੋਈ ਪਖੰਡੀ ਗੁਰੂ ਫੂਕ ਛਕਾਉਂਦਾ ਨਾ, ਤੇ ਆਪਾਂ ਫੂਕ ਛਕ ਕੇ ਤੇ ਤੁਰੰਤ ਉਹਦੇ ਪਿੱਛੇ ਲੱਗ ਜਾਂਦੇ ਹਾਂ ਤੇ ਉਹਦੇ ਮੁਤਾਬਕ ਆਪਾਂ ਚੱਲਣਾ ਸ਼ੁਰੂ ਕਰ ਦਿੰਦੇ ਹਾਂ। ਬਹੁਤ ਸਾਰੀਆਂ ਵੀਡੀਓ SWAMI PREMANAND ਦੀਆਂ ਮੇਰੇ ਤੱਕ ਪਹੁੰਚੀਆਂ, ਮੈਂ ਦੇਖੀਆਂ ਤੇ ਸਾਡੇ ਚੈਨਲ ਦੇ ਨਾਲ ਜੁੜੇ ਹੋਏ ਬਹੁਤ ਸਾਰੇ ਜਿਹੜੇ ਸਰੋਤੇ ਹੈ, ਉਹਨਾਂ ਨੇ ਮੇਰੇ ਨਾਲ ਵਿਚਾਰ ਵਟਾਂਦਰਾ ਵੀ ਕੀਤਾ ਵੀ ਕੋਈ ਵੀਡੀਓ ਇਹਨਾਂ ਬਾਰੇ ਪਾਓ, ਆਪਣੇ ਸਿੱਖਾਂ ਨੂੰ ਜਾਗਰੂਕ ਕਰੋ। ਸਮਝ ਤੋਂ ਬਾਹਰ ਦੀ ਗੱਲ ਹੈ, ਕਿੰਨਾ ਸਿੱਖਾਂ ਨੂੰ ਜਾਗਰੂਕ ਕਰੀਏ, ਕਿੰਨਾ ਨੂੰ ਸਮਝਾਈਏ, ਜਿਹੜੇ ਬੇਵਕੂਫ ਹੈ, ਮੂਰਖ ਹੈ, ਵੱਡੇ ਵੱਡੇ ਆਪਣੇ ਆਪ ਨੂੰ ਅਖਵਾਉਣ ਵਾਲੇ ਵੱਡੇ ਵੱਡੇ ਪੰਥਕ ਗਿਆਨੀ, ਚਾਹੇ ਉਹਨਾਂ ਵਿੱਚ ਟਕਸਾਲੀਏ ਹੈ ਜਾਂ ਨਿਹੰਗ ਸਿੰਘ ਹੈ ਜਾਂ ਹੋਰ ਸੰਸਥਾਵਾਂ ਨਾਲ ਸੰਬੰਧਿਤ ਹੈ, ਚੰਗੇ ਭਲੇ ਪ੍ਰਚਾਰਕ ਹੈ, ਚੰਗੇ ਭਲੇ ਜਿਹੜੇ ਇੱਥੇ USA ਦੇ ਵਿੱਚ ਜਦੋਂ ਕਿਸੇ ਦਾ ਵਿਆਹ ਹੁੰਦਾ ਤੇ ਪੁੱਠੀਆਂ ਲਾਵਾਂ ਤੱਕ ਵੀ ਉਹਨਾਂ ਨੇ ਕਰਵਾਈਆਂ ਤੇ ਆਪ ਉਹ ਮੂੰਹ ਚੱਕ ਕੇ ਤੁਰੇ ਫਿਰਦੇ ਐ ਇਹਨਾਂ ਬਾਬਿਆਂ ਦੇ ਕੋਲ, ਜਿਵੇਂ ਗਿਆਨੀ ਸ਼ੇਰ ਸਿੰਘ ਹੈ ਅੰਬਾਲੇ ਵਾਲੇ, ਚੰਗਾ ਭਲਾ ਇੱਕ ਪ੍ਰਚਾਰਕ ਬੰਦਾ, ਹੁਣ ਮੂੰਹ ਚੱਕ ਕੇ ਇਹੋ ਜਿਹੇ ਪ੍ਰਚਾਰਕ ਤੁਰੇ ਫਿਰਦੇ ਆ ਇਹਨਾਂ ਬਾਬਿਆਂ ਦੇ ਕੋਲ, ਪਖੰਡੀਆਂ ਦੇ ਕੋਲ। ਇਹ ਸਿੱਖਾਂ ਨੂੰ ਕਿਹੜੀ ਸਿੱਖਿਆ ਦੇ ਰਹੇ ਹੈ? ਸਿੱਖ ਦਾ ਜਿਹੜਾ ਸਿੱਖ ਦਾ ਸੀਸ ਹੈ, ਸਿੱਖ ਦਾ ਸਿਰ ਹੈ, ਜਿਹੜਾ ਕਿ ਕੇਵਲ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਾਹਮਣੇ ਝੁਕਣਾ ਚਾਹੀਦਾ, ਉਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਾਹਮਣੇ ਸੀਸ ਝੁਕਾਉਣ ਦੀਆਂ ਗੱਲਾਂ ਕਰਨ ਵਾਲਾ ਜਿਹੜਾ ਸਿੱਖ ਹੈ, ਉਹ ਉਹਨਾਂ ਦੇ ਸਾਹਮਣੇ ਜਾ ਕੇ ਸੀਸ ਝੁਕਾਉਂਦਾ ਹੈ। ਜਿਹੜਾ ਬੰਦਾ ਤਿਲਕ ਲਾਈ ਫਿਰਦਾ ਮੱਥੇ ਉੱਤੇ ਤੇ ਵਾਲ ਖਿਲਾਰੇ ਉਹਨੇ, ਜਿਹਦਾ ਕੋਈ ਲੈਣ ਦੇਣ ਹੀ ਨਹੀਂ, ਤੇ ਐਡੀ ਵੱਡੀ ਕੌਮ ਦੇ ਮਾਲਕ ਆਪਾਂ ਹੋ ਕੇ, ਗੁਰੂ ਸਾਹਿਬਾਨਾਂ ਦੀਆਂ ਇੰਨੀਆਂ ਬਖਸ਼ਿਸ਼ਾਂ ਦੇ ਮਾਲਕ ਆਪਾਂ ਹੋ ਕੇ ਤੇ ਤੁਰੇ ਫਿਰਦੇ ਹਾਂ ਆਪਾਂ ਇਹੋ ਜਿਹੇ ਬਾਬਿਆਂ ਦੇ ਕੋਲ, ਤੇ ਕਿੰਨੀ ਵੱਡੀ ਸਾਡੀ ਬਦਕਿਸਮਤੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਤਾਂ ਬੜੇ ਚਿਰ ਤੋਂ ਪਹਿਲਾਂ ਲਿਖ ਦਿੱਤਾ ਗਿਆ ਸੀ, ਦੁਨੀਆ ਹੁਸ਼ਿਆਰ ਬੇਦਾਰ ਜਾਗਤ ਮੁਸੀਅਤ ਹਉ ਰੇ ਭਾਈ।
ਮਤਲਬ ਹੈ ਕਿ ਜੇ ਆਪਾਂ ਜਾਗਦੇ ਰਵਾਂਗੇ ਤੇ ਸਾਨੂੰ ਕੋਈ ਲੁੱਟ ਨਹੀਂ ਸਕਦਾ। ਜੇ ਆਪਾਂ ਅੱਜ ਸੌਂਗੇ ਤੇ ਸਾਨੂੰ ਲੁੱਟਣ ਵਾਲੇ 100 ਹੋਣੇ ਆ। ਤੇ ਆਪਾਂ ਫੂਕਾਂ ਛਕਣ ਵਾਲੇ ਲੋਕ ਆ, ਫੂਕਾਂ ਛਕਣ ਵਾਲੇ। ਜਿੰਨੇ ਸਾਨੂੰ ਫੂਕ ਛਕਾਈ ਆਪਾਂ ਉਹਦੇ ਪਿੱਛੇ ਤੁਰ ਪੈਂਦੇ ਆ। ਜਿੰਨੇ ਸਿੱਖਾਂ ਦੀ ਥੋੜੀ ਬਹੁਤੀ ਸਿਫਤ ਕੀਤੀ ਉਹਦੇ ਪਿੱਛੇ ਤੁਰ ਪੈਂਦੇ ਆ। ਮੈਂ ਤਾਂ ਸਿੱਧਾ ਕਹਿੰਦਾ, ਜੇ ਉਹਨੂੰ ਇਹਨਾਂ ਸਿੱਖਾਂ ਦੇ ਨਾਲ ਕੋਈ ਵਾਹ ਵਾਸਤਾ, ਇਹਨਾਂ ਸਿੱਖ ਪਿਆਰੇ ਲੱਗਦੇ ਆ, ਕੌਮ ਸਾਡੀ ਪਿਆਰੀ ਲੱਗਦੀ, ਤੇ ਆ ਕੇ ਸਿੱਖ ਬਣ ਜਾਵੇ। ਇੱਕ ਹੋਰ ਕਮਾਲ ਦੀ ਗੱਲ, ਆਪਾਂ ਉਹਨੂੰ ਮੱਥਾ ਟੇਕ ਰਹੇ ਆ, ਉਹ ਅਗਲਾ ਕਹਿ ਰਿਹਾ ਵੀ ਮੇਰੇ ਕੋਲ ਤਾਂ ਕੱਖ ਹੈ ਹੀ ਨਹੀਂ। ਜਿਹੜਾ ਬੰਦਾ ਖੁਦ ਕਹਿੰਦਾ ਮੇਰੇ ਕੋਲ ਕੱਖ ਵੀ ਨਹੀਂ, ਆਪਾਂ ਉਹਦੇ ਕੋਲ ਕੀ ਫੁੱਲੀਆਂ ਲੈਣ ਜਾਂਦੇ ਹਾਂ? ਜਦੋਂ ਆਪਾਂ ਅੰਮ੍ਰਿਤਧਾਰੀ ਹੁੰਨੇ ਆ, ਸਾਡਾ ਸੀਸ ਕਿਹਾ ਜਾਂਦਾ ਪੰਜਾਂ ਪਿਆਰਿਆਂ ਵੱਲੋਂ ਵੀ ਸਾਡਾ ਜਿਹੜਾ ਸਿਰ ਹੈ ਉਹ ਅੱਜ ਤੋਂ ਬਾਅਦ ਗੁਰੂ ਸਾਹਿਬ ਦੇ ਚਰਨਾਂ 'ਚ ਝੁਕਣਾ ਚਾਹੀਦਾ। ਤੇ ਗੁਰੂ ਸਾਹਿਬਾਨਾਂ ਦੇ ਚਰਨਾਂ ਵਿੱਚ ਝੁਕਣ ਵਾਲਾ ਜਿਹੜਾ ਸਿਰ ਹੈ ਪਖੰਡੀਆਂ ਦੇ ਮੂਹਰੇ, ਇਹੋ ਜਿਹੇ ਬਾਬਿਆਂ ਦੇ ਮੂਹਰੇ ਜਾ ਕੇ ਝੁਕੂਗਾ? ਓਏ ਬੇਵਕੂਫ ਮੂਰਖੋ, ਇਹ ਇਹਨਾਂ ਕਰਤੂਤਾਂ ਕਰਕੇ ਆਪਾਂ ਅੱਜ ਤੱਕ ਕੁਝ ਪ੍ਰਾਪਤ ਨਹੀਂ ਕੀਤਾ। ਹੁਣ ਮੋਹਨ ਭਗਵਤ ਉਹਦੇ ਕੋਲ ਜਾਂਦਾ, ਉਹਦੇ ਸਾਹਮਣੇ ਕੁਰਸੀ ਤੇ ਜਾ ਕੇ ਬਹਿੰਦਾ, ਤੇ ਸਾਡੇ ਨਿਹੰਗ ਸਿੰਘ ਜਾਂ ਸਾਡੇ ਕਹੇ ਜਾਣ ਵਾਲੇ ਅਖੌਤੀ ਪੰਥਕ ਪ੍ਰਚਾਰਕ ਉਹਦੇ ਕੋਲ ਜਾਂਦੇ ਐ, ਉਹਨੂੰ ਮੱਥਾ ਟੇਕ ਕੇ ਉਹਦੇ ਸਾਹਮਣੇ ਦਰੀਆਂ ਤੇ ਬਹਿੰਦੇ ਐ। ਫਰਕ ਹੈ ਜਾਂ ਨਹੀਂ ਹੈ, ਤੁਸੀਂ ਦੱਸੋ? ਇਹ ਸਾਡੀ ਅਸਲ 'ਚ ਮੂਰਖਤਾ ਹੈ। ਮੂਰਖਤਾ ਦਾ ਪ੍ਰਗਟਾਵਾ ਕਰਨ ਵਾਸਤੇ ਆਪਾਂ ਜਾਂਦੇ ਹਾਂ। ਇਹਦਾ ਮਤਲਬ ਆਪਾਂ ਇਹ ਸਿੱਧ ਕਰਦੇ ਹਾਂ ਵੀ ਸਾਨੂੰ ਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਚੋਂ ਕੁਝ ਮਿਲਿਆ ਨਹੀਂ ਹੈ, ਸਾਨੂੰ gurbani ਚੋਂ ਕੁਝ ਮਿਲਿਆ ਨਹੀਂ ਹੈ, ਸਾਨੂੰ ਸਾਡੀ ਕੌਮ ਦੇ ਇਤਿਹਾਸ ਵਿੱਚੋਂ ਕੁਝ ਨਹੀਂ ਮਿਲਿਆ, ਤੇ ਸਾਨੂੰ ਹੁਣ ਇਹ ਤਿਲਕ ਲਗਾਉਣ ਵਾਲੇ ਜਿਹੜੇ ਬਾਬੇ ਆ ਇਹ ਕੁਝ ਦੇਣਗੇ। ਬੜੇ ਲੰਮੇ ਸਮੇਂ ਤੋਂ ਇਹੋ ਜਿਹੀਆਂ ਵੀਡੀਓਸ ਵੇਖ ਵੇਖ ਕੇ ਮਨ ਅੱਕਿਆ ਪਿਆ, ਦਿਮਾਗ ਬੜਾ ਖਰਾਬ ਹੋਇਆ ਪਿਆ। ਸਮਝ ਨਹੀਂ ਆਉਂਦੀ ਵੀ ਆਪਾਂ ਕਿਹੜੇ ਪਾਸੇ ਤੁਰੇ ਜਾ ਰਹੇ ਹਾਂ, ਕਿਹੜੇ ਪਾਸੇ ਆਪਾਂ ਜਾ ਰਹੇ ਹਾਂ। ਸਾਰਾ ਕੁਝ ਸਾਡੇ ਕੋਲ ਹੋਣ ਦੇ ਬਾਵਜੂਦ ਵੀ ਆਪਾਂ ਧੱਕੇ ਖਾਂਦੇ ਫਿਰਦੇ ਹਾਂ ਇਹੋ ਜਿਹੇ ਡੇਰਿਆਂ ਦੇ ਵਿੱਚ। ਸੋ ਜਿੱਥੋਂ ਤੱਕ ਵੀ ਹੋ ਸਕੇ ਆਪਣੇ ਆਪ ਨੂੰ ਰੋਕੋ ਇਹੋ ਜਿਹੇ ਕੰਮਾਂ ਤੋਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਾਏ ਹੇਠ ਰਹੋ, ਸਭ ਕੁਝ ਮਿਲ ਜਾਣਾ। ਪਖੰਡੀਆਂ ਨੇ ਨਾ ਅੱਜ ਤੱਕ ਕੁਝ ਸਾਨੂੰ ਦਿੱਤਾ, ਨਾ ਕਿਸੇ ਪਖੰਡੀ ਨੇ ਸਾਨੂੰ ਅੱਜ ਤੱਕ ਕੁਝ ਦੇਣਾ। ਠੀਕ ਹੈ ਜੀ, ਆਪਣੇ ਆਪ ਨੂੰ ਬਚਾ ਕੇ ਰੱਖੋ। ਬਾਹਰ ਆਪਾਂ ਰੌਲਾ ਪਾਉਣਾ ਜੀ ਸਾਡੀ ਕੌਮ, ਸਾਡੀ ਕੌਮ, ਸਾਡੀ ਕੌਮ, ਬੇੜਾ ਗਰਕ ਤੇ ਆਪਾਂ ਆਪਣੇ ਹੱਥੀਂ ਕੀਤਾ ਪਿਆ। ਸੋ ਦਿਲ ਦੇ ਵਲਵਲੇ ਹੈ ਜਿਹੜੇ ਤੁਹਾਡੇ ਨਾਲ ਸ਼ੇਅਰ ਕੀਤੇ। ਆਓ ਰਲ ਮਿਲ ਕੇ ਹਮਲਾ ਮਾਰੀਏ, ਜਿੰਨਾ ਹੋ ਸਕਦਾ ਆਪਣੇ ਆਪ ਨੂੰ ਸੁਚੇਤ ਬਣਾਈਏ।
ਪਹਿਲਾਂ ਹੀ ਸਾਡਾ ਬੜਾ ਬੇੜਾ ਗਰਕ ਹੋ ਚੁੱਕਾ, ਹੋਰ ਬੇੜਾ ਗਰਕ ਨਾ ਆਪਾਂ ਕਰੀਏ। ਬਚੋ ਪਖੰਡੀਆਂ ਤੋਂ, ਬਚੋ ਦੇਹਧਾਰੀਆਂ ਤੋਂ, ਬਚੋ ਪਖੰਡੀ ਬਾਬਿਆਂ ਤੋਂ ਬਚੋ। ਇਹਨਾਂ ਨੇ ਕੁਝ ਨਹੀਂ ਤੁਹਾਨੂੰ ਦੇਣਾ, ਇਹ ਤਾਂ ਆਪ ਮੰਗਤੇ ਐ, ਤੇ ਮੰਗਤਿਆਂ ਦੇ ਕੋਲ ਜਾ ਕੇ ਤੁਸੀਂ ਕੀ ਲਓਗੇ? ਆਪਾਂ ਤੇ ਸ਼ਹਿਨਸ਼ਾਹ ਗੁਰੂ ਦੇ ਬੱਚੇ ਆ, ਸਾਰਾ ਕੁਝ ਹੀ ਸਾਨੂੰ ਗੁਰੂ ਦੇਣ ਵਾਲਾ। ਸਾਡੇ ਦੁੱਖਾਂ ਸੁੱਖਾਂ ਦੇ ਵਿੱਚ ਇਹਨੇ ਸਹਾਈ ਹੋਣਾ, ਕਿਸੇ ਬਾਬੇ ਪਖੰਡੀ ਨੇ ਨਹੀਂ ਹੋਣਾ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।